ਕਿਉਂ ਨਾ ਅੱਜ ਘਰ ਨੂੰ ਸਜਾਇਆ ਜਾਵੇ। ਮੈਨੂੰ ਨਾ ਘਰ ਖਾਲੀ ਖਾਲੀ ਜਿਹਾ ਲੱਗਦਾ ਸੀਗਾ, ਮੈਂ ਕਿਹਾ ਕਿਉਂ ਨਾ ਸਜਾਵਟ ਦਾ ਸਮਾਨ ਲੈ ਕੇ ਆਇਆ ਜਾਵੇ ਅੱਜ, ਤਾਂ ਜੋ ਘਰ ਹੋਰ ਸੋਹਣਾ ਲੱਗੇ। ਜਦੋਂ gopilongia ਸਾਹਿਬ ਨੂੰ ਨਹੀਂ ਦੱਸ ਹੁੰਦਾ ਕਿ ਅਸੀਂ ਚੱਲੇ ਆ, ਤਾਂ ਫੋਟੋ ਨੂੰ ਦੱਸ ਦਈਦਾ ਕਿ ਆਪਾਂ ਚੱਲੇ ਆ ਮਾਰਕੀਟ, ਜਲਦੀ ਆ ਜਾਣਾ ਜਾ ਕੇ। ਤੇ ਮੰਨਤ ਬੋਲਦੀ ਪਈ, ਮੰਮਾ ਮੈਂ ਵੀ ਨਾਲ ਜਾਣਾ ਆ ਸਮਾਨ ਖਰੀਦਣ। ਰਸਤੇ 'ਚ ਜਾਂਦੇ ਜਾਂਦੇ ਗਾਂ ਤੇ ਉਹਦੇ ਬੱਚੇ ਨੂੰ ਦੇਖ ਕੇ ਕਹਿੰਦੀ, ਮੰਮਾ ਬਸ ਮੈਨੂੰ ਤਾਂ ਉਹ ਬੱਚਾ ਖਰੀਦ ਕੇ ਦੇਵੋ, ਅਸੀਂ ਵੀ ਆਪਣੇ ਘਰ ਰੱਖਣਾ ਆ। ਮੈਂ ਕਿਹਾ ਕੋਈ ਨਾ, ਤੈਨੂੰ ਨਾਨੀ ਘਰ ਹੀ ਛੱਡ ਆਵਾਂਗੇ।
ਤੇ ਮੈਂ ਆ ਗਈ ਹਾਂ ਐਸ਼ ਰੋਇਲ ਵਾਲਿਆਂ ਦੇ, ਕਿਉਂਕਿ ਮੰਨਤ ਨੂੰ ਇੱਥੇ ਛੱਡ ਕੇ ਜਾਣਾ ਆ ਐਸ਼ ਦੇ ਕੋਲ। ਐਸ਼ ਵੇਟ ਕਰਦੀ ਪਈ ਮੰਨਤ ਦਾ। ਤੇ ਇੱਥੋਂ ਜਾਵਾਂਗੇ ਦੀਪ ਦੇ ਨਾਲ, ਕਿਉਂਕਿ ਮੈਨੂੰ ਇੰਨਾ ਪਤਾ ਨਹੀਂ ਹੈਗਾ ਸ਼ਹਿਰ ਦੀ ਗਲੀਆਂ 'ਚ। ਜੇ ਮੈਂ ਇੱਕ ਵਾਰ ਵੜ ਜਾਵਾਂ, ਮੈਂ ਤਾਂ ਉੱਥੇ ਹੀ ਉਲਝੀ ਰਹਿ ਜਾਂਦੀ ਆ। ਤੇ ਫਿਰ ਅਸੀਂ ਪਹੁੰਚ ਗਏ ਇੱਕ ਸ਼ਾਪ ਤੇ, ਜਿੱਥੇ ਕਾਫੀ ਸਾਰਾ ਸਮਾਨ ਆ ਘਰ ਸਜਾਵਟ ਦਾ। ਲੋਕੇਸ਼ਨ ਤਾਂ ਮੈਨੂੰ ਨਹੀਂ ਪਤਾ ਇਹ, ਬਸ ਸਾਡੇ ਹੁਸ਼ਿਆਰਪੁਰ ਦੇ ਵਿੱਚ ਹੈ ਇਹ ਦੁਕਾਨ। ਤੇ ਇੱਥੇ ਆ ਕੇ ਸਭ ਤੋਂ ਪਹਿਲਾਂ ਕੀਤਾ ਲੋਂਗੀਆ ਸਾਹਿਬ ਨੂੰ ਫੋਨ। ਮੈਂ ਕਿਹਾ ਦੱਸੋ ਜੀ ਕੀ ਕੀ ਖਰੀਦਣਾ ਆ। ਇੰਨਾ ਸਾਰਾ ਸਮਾਨ ਦੇਖ ਕੇ ਮੇਰਾ ਤਾਂ ਦਿਲ ਕਰਦਾ ਸੀ ਮੈਂ ਸਾਰੀ ਚੀਜ਼ਾਂ ਖਰੀਦ ਲਵਾਂ। ਝੂਮਰ ਬਹੁਤ ਸਾਰੇ ਲੱਗੇ ਹੋਏ ਆ ਤੇ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ। ਤੇ ਇੱਧਰ ਹੋਰ ਬਹੁਤ ਛੋਟੀ ਛੋਟੀ ਚੀਜ਼ਾਂ ਲੱਗੀਆਂ ਹੋਈਆਂ ਆ ਘਰ ਦੀ ਸਜਾਵਟ ਦੇ ਲਈ, ਦੀਵਾਰ ਤੇ ਲਗਾਉਣ ਲਈ। ਇਹ ਵੀ ਬਹੁਤ ਘੈਂਟ ਆ, ਪਰ ਮੈਨੂੰ ਆਉਂਦਾ ਪਿਆ ਸੀਗਾ ਕਿ ਮੈਂ ਕੀ ਖਰੀਦਾਂ ਆਪਣੇ ਘਰ ਦੇ ਲਈ ਜਿਹੜਾ ਸੋਹਣਾ ਲੱਗੇ ਲਾਇਆ ਹੋਇਆ। ਇੱਕ ਤਾਂ ਜਦੋਂ ਇੰਨਾ ਸਾਰਾ ਸਮਾਨ ਦੇਖ ਲਵੋ ਨਾ, ਪਤਾ ਹੀ ਨਹੀਂ ਲੱਗਦਾ ਹੈਗਾ ਕਿ ਖਰੀਦੀਏ ਕੀ, ਕਿਉਂਕਿ ਸਾਰੀਆਂ ਚੀਜ਼ਾਂ ਸੋਹਣੀਆਂ ਲੱਗਦੀਆਂ ਪਈਆਂ, ਦਿਲ ਕਰਦਾ ਸਾਰੀ ਦੁਕਾਨ ਹੀ ਖਰੀਦ ਲਈਏ। ਫਿਰ ਮੈਂ ਕਿਹਾ ਛੱਡ, ਮੇਰੇ ਵੱਸ ਦਾ ਨਹੀਂ ਹੈਗਾ, ਆਪਾਂ ਤਾਂ ਹਸਬੈਂਡ ਨੂੰ ਕਾਲ ਕਰਕੇ ਪੁੱਛਦੇ ਆਂ। ਤੇ ਦੀਪ ਨੇ ਕੀਤਾ gopilongia ਸਾਹਿਬ ਨੂੰ ਫੋਨ ਤੇ ਪੁੱਛਿਆ ਕਿ ਬਾਈ ਦੱਸੋ ਕੀ ਖਰੀਦਣਾ ਆ। ਹੁਣ ਅਸੀਂ ਇੱਥੇ ਤਿੰਨ ਚਾਰ ਚੀਜ਼ਾਂ ਸਿਲੈਕਟ ਕੀਤੀਆਂ ਤੇ ਰੇਟ ਠੀਕ ਹੀ ਹੈ, ਜਿਸ ਹਿਸਾਬ ਨਾਲ ਤੁਸੀਂ ਚੀਜ਼ ਖਰੀਦਣੀ ਹੈ ਉਸੇ ਹਿਸਾਬ ਨਾਲ ਹੀ ਰੇਟ ਪਊਗਾ ਚੀਜ਼ ਦਾ। ਤੇ ਅਸੀਂ ਕਰਾ ਲਈਆਂ ਡੱਬੇ ਦੇ ਵਿੱਚ ਪੈਕ। ਘਰ ਜਾ ਕੇ ਤੁਹਾਨੂੰ ਦਿਖਾਵਾਂਗੇ ਵੀ ਅਸੀਂ ਕੀ ਖਰੀਦਿਆ। ਰਸਤੇ 'ਚ ਜਾਂਦੇ ਜਾਂਦੇ ਮਿਲੀ ਫੁੱਲਾਂ ਦੀ ਦੁਕਾਨ, ਬਹੁਤ ਸਾਰੇ ਫੁਲਾਵਰ ਸੀਗੇ ਇਹਨਾਂ ਕੋਲ, ਗੁਲਦਸਤੇ ਵੀ ਆ। ਫਿਰ ਮੈਨੂੰ ਯਾਦ ਆਇਆ ਕਿ ਮੈਨੂੰ ਤਾਂ ਅੱਜ ਤੱਕ ਤੁਹਾਡੇ ਲੋਂਗੀਆ ਸਾਹਿਬ ਨੇ ਫੁੱਲ ਹੀ ਨਹੀਂ ਦਿੱਤਾ ਗੁਲਾਬ ਦਾ ਇੱਕ ਲੈ ਕੇ। ਸਭ ਤੋਂ ਪਹਿਲਾਂ ਤਾਂ ਇਹ ਵਾਲੇ ਫਲਾਵਰ ਚੁੱਕ ਕੇ ਦੇਖੋ, ਮੇਰੀ ਡਰੈਸ ਦੇ ਨਾਲ ਮੈਚ ਕਰਦੇ ਪਏ ਆ। ਤੇ ਮੈਂ ਪੁੱਛਿਆ, ਮੈਂ ਕਿਹਾ ਇਹ ਖਰੀਦ ਲਵਾਂ? ਸਾਹਿਬ ਨੇ ਬੋਲਿਆ, ਕਹਿੰਦੇ ਹਲੇ ਤੱਕ ਤੂੰ ਫੁੱਲਾਂ 'ਚ ਹੀ ਉਲਝੀ ਪਈ ਆ। ਮੈਂ ਕਿਹਾ ਜੀ ਮੈਨੂੰ ਪਸੰਦ ਆ, ਤੁਸੀਂ ਤਾਂ ਕਦੇ ਲੈ ਕੇ ਨਹੀਂ ਦਿੱਤਾ ਹੈਗਾ ਮੈਨੂੰ, ਬੰਦਾ ਝੂਠੀ ਮੂਠੀ ਇੱਕ ਕਿਤੇ ਐਨੀਵਰਸਰੀ ਤੇ ਗੁਲਾਬ ਦਾ ਫੁੱਲ ਹੀ ਦੇ ਦੇਵੇ। ਇਹਨਾਂ ਕੋਲੋਂ ਫਲਾਵਰ ਤਾਂ ਬਹੁਤ ਸੋਹਣੇ ਆ, ਬਹੁਤ ਘੈਂਟ ਘੈਂਟ ਫੁੱਲ ਆ, ਗੁਲਦਸਤੇ ਵੀ, ਪਰ ਰੇਟ ਥੋੜਾ ਜਿਹਾ ਜ਼ਿਆਦਾ ਆ। ਇਹਨਾਂ ਨਾਲੋਂ ਤਾਂ ਵਧੀਆ ਬੰਦਾ ਘਰ ਗੁਲਦਸਤੇ ਲਗਾ ਲਵੇ, ਉਹਦੇ ਵਿੱਚ ਫਲਾਵਰ ਹੀ ਨੇ, 10 10 20 20 ਰੁਪਏ ਦੇ ਬੂਟੇ ਮਿਲ ਜਾਂਦੇ ਬੜੇ ਸੋਹਣੇ, ਨਾਲ ਉਹਨਾਂ ਦੀ ਫਰੈਗਨੈਂਸ ਤਾਂ ਹੁੰਦੀ ਆ, ਇਹਨਾਂ ਦੇ ਵਿੱਚ ਤਾਂ ਖੁਸ਼ਬੂ ਵੀ ਨਹੀਂ ਆਣੀ। ਪਰ ਅੱਜ ਹਸਬੈਂਡ ਦਾ ਹੁਕਮ ਆਇਆ ਹੋਇਆ ਸੀਗਾ, ਇਸ ਕਰਕੇ ਕੁਛ ਨਾ ਕੁਛ ਤਾਂ ਖਰੀਦ ਕੇ ਲੈ ਕੇ ਆਣਾ ਸੀ ਘਰ। ਤੇ ਰਸਤੇ 'ਚ ਜਾਂਦੇ ਜਾਂਦੇ ਝਾਕੀ ਨਿਕਲਦੀ ਪਈ ਆ। ਸਮਾਨ ਤਾਂ ਅਸੀਂ ਹੋਰ ਵੀ ਖਰੀਦਣਾ ਸੀਗਾ, ਪਰ ਮੌਸਮ ਥੋੜਾ ਖਰਾਬ ਹੋਣ ਲੱਗ ਗਿਆ ਸੀ, ਇਸ ਕਰਕੇ ਮੈਂ ਕਿਹਾ ਚਲੋ ਘਰ ਚੱਲਦੇ ਆਂ, ਬਾਕੀ ਰਹਿ ਗਿਆ ਕੱਲ੍ਹ ਨੂੰ ਖਰੀਦ ਕੇ ਲੈ ਕੇ ਆਵਾਂਗੇ। ਤੇ ਘਰ ਜਾ ਕੇ ਅਸੀਂ ਤੁਹਾਨੂੰ ਸਾਰਾ ਸਮਾਨ ਦਿਖਾਵਾਂਗੇ ਵੀ ਅਸੀਂ ਕੀ ਕੀ ਖਰੀਦਿਆ। ਤੇ ਇੱਧਰ ਦੀਪ ਬੋਲਦਾ ਪਿਆ ਸੀਗਾ ਕਿ ਕਹਿੰਦਾ ਤੁਸੀਂ ਤਾਂ ਸਕੂਟਰੀ ਨੂੰ ਰੇਹੜੀ ਬਣਾ ਲਿਆ, ਕਹਿੰਦੇ ਇੰਨਾ ਸਮਾਨ ਲੈ ਜਾਊਂਗੀ। ਮੈਂ ਕਿਹਾ ਲੈ
ਤੁਸੀਂ ਮੈਨੂੰ ਉਦਾਂ ਹੀ ਸਮਝਿਆ ਹੋਇਆ ਆ।
ਮੈਂ ਕਿਹਾ ਅਸੀਂ ਤਾਂ ਚਾਰ ਪੰਜ ਬੰਦਿਆਂ ਨੂੰ ਬਿਠਾ ਕੇ ਲੈ ਜਾਈਏ, ਪਰ ਲਿਜਾ ਨਹੀਂ ਸਕਦੇ ਕਿਉਂਕਿ ਚਲਾਨ ਆ। ਤੇ ਫਿਰ ਅਸੀਂ ਸਾਰਾ ਸਮਾਨ ਰੱਖ ਲਿਆ ਆਪਣੀ ਸਕੂਟਰੀ ਦੇ ਉੱਤੇ। ਵੈਸੇ ਤਾਂ ਮੈਂ ਆਟੋ ਵੀ ਕਰਾ ਲੈਣਾ ਸੀ, ਪਰ ਮੈਨੂੰ ਇਦਾਂ ਸੀਗਾ ਕਿ ਸਮਾਨ ਕੱਚ ਦਾ ਆ, ਟੁੱਟ ਨਾ ਜਾਵੇ, ਇਸ ਕਰਕੇ ਸਕੂਟਰੀ ਤੇ ਆਰਾਮ ਨਾਲ ਲੈ ਕੇ ਜਾਊਂਗੀ ਮੈਂ ਆਪ ਹੀ, ਕਿਉਂਕਿ ਜੇ ਸਮਾਨ ਟੁੱਟ ਗਿਆ ਉਹਦੇ ਪੈਸੇ ਵਾਪਸ ਨਹੀਂ ਮਿਲਣੇ। ਤੇ ਗੱਡੀ ਹਲੇ ਮੈਨੂੰ ਇੰਨੀ ਖਾਸ ਚਲਾਣੀ ਨਹੀਂ ਆਉਂਦੀ। ਸਾਰਾ ਸਮਾਨ ਲੈ ਕੇ ਚੱਲਦੇ ਆ ਹੁਣ ਘਰ। ਤੇ ਮੈਂ ਕੀ ਖਰੀਦ ਕੇ ਲੈ ਕੇ ਆਈ ਇਹਦੇ ਲਈ ਦੇਖਣਾ ਪੈਣਾ ਤੁਹਾਨੂੰ ਨੈਕਸਟ ਵਲੋਗ। ਵੀਡੀਓ ਕਰ ਦਿਓ ਸ਼ੇਅਰ, ਪੇਜ ਕਰ ਲਿਓ ਫੋਲੋ। Bye bye.